ਸਤਿਨਾਮ ਸ੍ਰੀ waheguru sahib ji। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰ ਦੁਆਰ, ਬਾਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਧੰਨਤਾ ਦੇ ਯੋਗ ਹੋ, ਵਡਭਾਗੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਅਪਾਰ ਕਿਰਪਾ ਹੋਈ ਆ। ਮਹਾਰਾਜ ਫਰਮਾਉਂਦੇ ਨੇ, ਗੁਰ ਮੰਤਰ ਹੀ ਅਨਾਸਿਆ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਨੇ, ਕੂਕਰੇ ਸੂਕਰੇ ਕਰਤੱਬ ਹੈ ਕਾਕ ਹੈ ਸਰਪਨੇ ਤੁਲ ਖਲੇ। ਮਹਾਰਾਜ ਕਹਿੰਦੇ ਨੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਗੁਰੂ ਦੇ ਮੰਤਰ ਤੋਂ ਹੀਣੇ ਨੇ, ਉਹਨਾਂ ਦਾ ਜਨਮ ਲੈਣਾ ਫਟਕਾਰ ਯੋਗ ਹੈ। ਫਿਰ ਅੱਗੇ ਕਹਿੰਦੇ ਨੇ ਕੂਕਰੇ ਸੂਕਰੇ ਕਰਤੱਬ ਹੈ ਕੱਖ ਹੈ, ਕੁੱਤੇ ਗਧੇ ਕਾਂ ਸੂਰ ਸੱਪ ਦੇ ਬਰਾਬਰ ਨੇ ਉਹ ਲੋਕ ਜਿਹੜੇ ਗੁਰੂ ਦੇ ਮੰਤਰ ਤੋਂ ਹੀਣੇ ਨੇ। ਸੋ ਆਪ ਰੋਜ਼ ਦੀ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ sukhmanisahib ਜੀ ਦੀ ਕਥਾ ਵਿਚਾਰ ਸਰਵਣ ਕਰਦੇ ਹੋ, ਵਡਭਾਗੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ, ਨਾ ਕਥਾ ਵਿਚਾਰ ਸੁਣੀ ਜਾਂਦੀ ਹੈ, ਨਾ ਕੀਤੀ ਜਾਂਦੀ ਹੈ। ਆਪ ਜੀ ਸਮੂਹ ਸੰਗਤਾਂ ਹੀ ਬੜੇ ਹੀ ਪ੍ਰੇਮ ਸਦਕਾ ਕਥਾ ਵਿਚਾਰ ਸਰਵਣ ਕਰਦੇ ਹੋ। YouTube ਤੇ ਵੀ ਜਿਹੜੀਆਂ ਸੰਗਤਾਂ ਜੁੜੀਆਂ ਨੇ, ਉਹ ਵੀ ਸੰਗਤਾਂ ਕਥਾ ਵਿਚਾਰ ਸਰਵਣ ਕਰਦੀਆਂ ਨੇ। ਭਾਗਾਂ ਵਾਲੇ ਹੋ ਸਾਰੇ ਹੀ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਗੁਰਬਾਣੀ 15ਵੀਂ ਅਸ਼ਟਪਦੀ ਦੀ ਆਪ ਸਮੂਹ ਸੰਗਤਾਂ ਨੇ ਤੀਸਰੀ ਪੌੜੀ ਸਰਵਣ ਕੀਤੀ ਸੀ। ਸਤਿਗੁਰੂ ਗੁਰੂ ਗਰੀਬ ਨਵਾਜ 15ਵੀਂ ਅਸ਼ਟਪਦੀ ਦੀ ਚੌਥੀ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਕੀ ਸਾਨੂੰ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ waheguru sahib ji। ਮਨ ਮੂਰਖ ਕਾਹੇ ਬਿਲ ਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ, ਮਨ ਮੂਰਖ ਕਾਹੇ ਬਿਲਲਾਈਐ। ਪੂਰਬ ਲਿਖੇ ਕਾ ਲਿਖਿਆ ਪਾਈਐ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਹੇ ਮਨਾ, ਇਹ ਮੂਰਖਾ ਮਨਾ, ਕਿਉਂ ਬਿਲਲਾਉਣਾ ਆ, ਕਿਉਂ ਵਿਰਲਾਪ ਕਰਦਾ ਆ? ਕਿਉਂਕਿ ਜੀਵ ਉਸ ਸਮੇਂ ਵਿਰਲਾਪ ਕਰਦਾ ਹੈ, ਉਸ ਸਮੇਂ ਹੀ ਉਹਦਾ ਮਨ ਬਿਲਲਾਉਂਦਾ ਹੈ ਜਦੋਂ ਉਹਨੂੰ ਕੋਈ ਮਨਪਸੰਦ ਦੀ ਵਸਤੂ ਨਾ ਮਿਲੇ, ਤੇ ਜਾਂ ਫਿਰ ਇੱਕ ਉਸ ਉੱਪਰ ਐਸਾ ਦੁੱਖ ਆਇਆ ਹੋਵੇ, ਉਹ ਹਟੇ ਨਾ, ਉਹ ਜਾਵੇ ਨਾ ਸਰੀਰ ਤੋਂ, ਉਦੋਂ ਵਿਰਲਾਪ ਕਰਦਾ ਹੈ, ਰੋਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਕਿਉਂ ਇਹ ਮਨ ਮੂਰਖ ਕਾਹੇ ਬਿਲਲਾਈਏ, ਇਹ ਮਨਾ ਕਿਉਂ ਮੂਰਖਾ ਕਿਉਂ ਬਿਲਲਾਉਣਾ, ਕਿਉਂ ਵਿਰਲਾਪ ਕਰਦਾ ਆ? ਮਹਾਰਾਜ ਅੱਗੇ ਇਸ ਦਾ ਉੱਤਰ ਦਿੰਦੇ ਨੇ, ਪੂਰਬ ਲਿਖੇ ਕਾ ਲਿਖਿਆ ਪਾਈਐ। ਇਹ ਤੇ ਪੂਰਬ ਲਿਖਿਆ ਹੋਇਆ ਹੈ, ਪਿਛਲੇ ਕਰਮਾਂ ਦਾ ਲਿਖਿਆ ਹੋਇਆ ਹੀ ਇਹ ਸਾਰਾ ਕੁਝ ਤੂੰ ਪਾ ਰਿਹਾ ਆ। ਕੋਈ ਮਾੜਾ ਕਰਮ ਕੀਤਾ ਹੋਵੇਗਾ, ਉਸ ਨਾਲ ਤੈਨੂੰ ਦੁੱਖ ਆ ਗਿਆ। ਜੇ ਤੂੰ ਕੋਈ ਮਾੜਾ ਕੁਝ ਕੀਤਾ ਹੋਵੇਗਾ, ਉਸ ਕਰਕੇ ਤੈਨੂੰ ਉਹ ਵਸਤ ਪ੍ਰਾਪਤ ਨਹੀਂ ਹੋ ਰਹੀ। ਤੇ ਜਿਹੜੀ ਵਸਤ ਨਹੀਂ ਪ੍ਰਾਪਤ ਹੋ ਰਹੀ, ਮਹਾਰਾਜ ਕਹਿੰਦੇ ਨੇ ਵੀ ਉਸ ਅਕਾਲ ਪੁਰਖ ਦੀ ਖੁਸ਼ੀ ਦੇ ਵਿੱਚ ਰਹੀਏ, ਤੇ ਜਿਹੜੀ ਸਾਡੇ ਕਰਮਾਂ ਵਾਸਤੇ ਚੰਗੀ ਨਹੀਂ ਆ, ਕਿਉਂਕਿ ਅਕਾਲ ਪੁਰਖ ਸਾਨੂੰ ਹਰ ਵਕਤ ਖੁਸ਼ ਦੇਖਣਾ ਚਾਹੁੰਦਾ ਹੈ। ਇਸ ਕਰਕੇ ਕੋਈ ਵੀ ਵਸਤੂ ਆ ਜਿਸ ਕਰਕੇ ਅਸੀਂ ਵਿਰਲਾਪ ਕਰੀਏ, ਮਹਾਰਾਜ ਕਹਿੰਦੇ ਨੇ ਸਮਾਂ ਆਉਣ ਤੇ ਉਹ ਜ਼ਰੂਰ ਮਿਲੇਗੀ, ਪਰ ਜੇ ਨਹੀਂ ਵੀ ਕਰਮਾਂ 'ਚ ਤੇ ਵਿਰਲਾਪ ਨਹੀਂ ਕਰਨਾ। ਇਹ ਪਿਛਲੇ ਕਰਮਾਂ ਦਾ ਹੀ ਸਾਰਾ ਕੁਝ ਲਿਖਿਆ ਹੋਇਆ ਹੈ, ਪੂਰਬ ਲਿਖੇਗਾ ਲਿਖਿਆ ਪਾਈਐ। ਦੁਖ ਸੁਖ ਪ੍ਰਭ ਦੇਵਨਹਾਰ। ਸਤਿਗੁਰੂ ਇੱਥੇ ਫਰਮਾਉਂਦੇ ਵੀ ਦੁੱਖ ਸੁੱਖ ਤੇ ਪਰਮੇਸ਼ਰ ਅਕਾਲ ਪੁਰਖ ਦੇਵਨਹਾਰ ਹੈ, ਉਹਦੇ ਅਨੁਸਾਰ ਪਿਛਲੇ ਕਰਮਾਂ ਦੇ ਲਿਖੇ ਅਨੁਸਾਰ ਹੀ ਸਾਰਾ ਕੁਝ ਮਿਲਿਆ, ਕਿਉਂਕਿ ਜੋ ਅਸੀਂ ਬੀਜਿਆ ਸੀ। ਦੱਦਾ ਦੋਸ਼ ਦੇਉ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਦੋਸ਼ ਆਪਣੇ ਕਰਮਾਂ ਦਾ ਹੈ, ਜੋ ਅਸੀਂ ਕੀਤਾ ਉਹੀ ਪਾ ਰਹੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਦੁੱਖ ਸੁੱਖ ਪ੍ਰਭ ਦੇਵਨਹਾਰ, ਪਰਮੇਸ਼ਰ ਅਕਾਲ ਪੁਰਖ ਸਾਰਿਆਂ ਨੂੰ ਦੁੱਖ ਸੁੱਖ ਦੇਵਣ ਵਾਲਾ ਹੈ ਤੇ ਉਹ ਕਰਮਾਂ ਦੇ ਅਨੁਸਾਰ ਸਾਨੂੰ ਮਿਲਣਾ ਹੈ। ਅਵਰ ਤਿਆਗ ਤੂੰ ਤਿਸੇ ਚਤਾਰ। ਮਹਾਰਾਜ ਕਹਿੰਦੇ ਹੋਰਾਂ ਦੀਆਂ ਆਸਾਂ ਨੂੰ ਤਿਆਗ ਦੇ, ਹੋਰਾਂ ਨੂੰ ਸਾਰਿਆਂ ਨੂੰ ਤਿਆਗੇ, ਇੱਕ ਅਕਾਲ ਪੁਰਖ ਦੇ ਓਟ ਆਸਰੇ ਤੇ ਚੱਲ। ਤੇ ਮਹਾਰਾਜ ਕਹਿੰਦੇ ਨੇ ਅਵਰ ਤਿਆਗ ਤੂੰ ਤਿਸੇ ਚਤਾਰ, ਤਿਸੇ ਚਤਾਰ ਵੀ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਇੱਕ ਨੂੰ ਚਿੱਤ ਦੇ ਵਿੱਚ ਚੇਤੇ ਰੱਖ ਤੇ ਚਿੱਤ ਕਰ।
ਜੋ ਕਛ ਕਰੈ ਸੋਈ ਸੁਖ ਮਾਨ, ਤੇ ਜੋ ਕੁਝ ਉਹ ਕਰ ਰਿਹਾ ਹੈ ਉਸ ਦਾ ਸੋਈ ਸੁਖ ਮਾਨ। ਸੁਖ ਮਾਨ ਕਿ ਉਸ ਦੇ ਭਾਣੇ ਦੇ ਵਿੱਚ ਰਹਿ। ਜਿਵੇਂ ਇੰਨੇ ਇੰਨੇ ਅਤਿਆਚਾਰ ਸਿੱਖਾਂ ਦੇ ਉੱਤੇ ਹੋਏ ਨੇ ਤੇ ਫਿਰ ਵੀ ਕਹਿੰਦੇ ਤੇਰਾ ਕੀਆ ਮਿੱਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੇ। ਉਸ ਪਰਮੇਸ਼ਰ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ, ਉਸ ਦੇ ਭਾਣੇ ਦੇ ਵਿੱਚ ਰਹਿ, ਕਿਉਂਕਿ ਜੋ ਕੁਛ ਕਰੇ ਸੋਈ ਸੁਖ ਮਾਨ, ਜੋ ਕੁਝ ਕਰ ਰਿਹਾ ਹੈ ਉਸ ਨੂੰ ਭਾਣੇ ਵਿੱਚ ਮੰਨਣਾ ਕਰ। ਭੂਲਾ ਕਾਹੇ ਫਿਰਹਿ ਅਜਾਨ, ਕਿਉਂ ਭੁੱਲਿਆ ਫਿਰਦਾ ਹੈ? ਅਗਿਆਨੀ ਬਣ ਕੇ, ਅਜਾਨ ਬਣ ਕੇ ਕਿਉਂ ਭੁੱਲਿਆ ਫਿਰਦਾ ਹੈ? ਕੌਣ ਬਸਤ ਆਈ ਤੇਰੇ ਸੰਗ। ਮਹਾਰਾਜ ਜੀ ਫਰਮਾਉਂਦੇ ਹਨ, ਜਦੋਂ ਤੇਰਾ ਜਨਮ ਹੋਇਆ ਸੀ ਕਿਹੜੀ ਬਸਤ ਤੇਰੇ ਨਾਲ ਆਈ ਸੀ? ਭਾਵ ਕਿ ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਿਆ ਕਿਆ ਕੀਜੈ। ਮਹਾਰਾਜ ਕਹਿੰਦੇ ਨੰਗਾ ਆਇਆ ਸੀ, ਕੋਈ ਵਸਤ ਨਹੀਂ ਸੀ ਲੈ ਕੇ ਆਇਆ। ਤੇ ਇੱਥੇ ਵੀ ਮਹਾਰਾਜ ਕਹਿੰਦੇ ਕੌਣ ਵਸਤ ਆਈ ਤੇਰੇ ਸੰਗ, ਕਿਹੜੀ ਵਸਤੂ ਤੇਰੇ ਚੀਜ਼ ਕਿਹੜੇ ਨਾਲ ਆਈ ਸੀ? ਕੋਈ ਵੀ ਨਹੀਂ ਆਈ। ਕੋਈ ਪਦਾਰਥ ਆਇਆ ਸੀ? ਕੋਈ ਵੀ ਪਦਾਰਥ ਤੇਰੇ ਨਾਲ ਨਹੀਂ ਸੀ ਆਇਆ। ਲਪਟ ਰਹਿਓ ਰਸ ਲੋਭੀ ਪਤੰਗ। ਮਹਾਰਾਜ ਕਹਿੰਦੇ ਪਤੰਗੇ ਵਾਂਗ, ਲੋਭੀ ਭਾਵ ਕਿ ਲਾਲਚੀ ਬਣ ਕੇ ਦੁਨਿਆਵੀ ਪਦਾਰਥਾਂ ਦੇ ਵਿੱਚ ਤੂੰ ਲਪਟਿਆ ਹੋਇਆ ਹੈ ਹੁਣ। ਤੇ ਜਨਮ ਲੱਗੇ ਤੇ ਜਨਮ ਜਦੋਂ ਲਿਆ ਤੂੰ ਉਸ ਸਮੇਂ ਤੇ ਤੇਰੇ ਨਾਲ ਕੋਈ ਵਸਤ ਆਈ ਨਹੀਂ, ਪਰ ਇੱਥੇ ਕਹਿੰਦੇ ਨੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਲਿਵ ਛੁੜਕੀ, ਅਕਾਲ ਪੁਰਖ ਤੋਂ ਲਿਵ ਛੁੜਕੀ, ਤੇ ਫਿਰ ਮਾਇਆ ਨੇ ਅਮਰ ਵਰਤਾ ਦਿੱਤਾ। ਹੁਣ ਉਸ ਮਾਇਆ ਦੇ ਵਿੱਚ ਬਾਹਰ ਪਦਾਰਥੀ ਵਸਤੂਆਂ ਦੇ ਵਿੱਚ ਤੂੰ ਲਪਟਿਆ ਹੋਇਆ ਹੈ ਪਤੰਗੇ ਦੇ ਵਾਂਗ। RAM ਨਾਮ ਜਪ ਹਿਰਦੇ ਮਾਹਿ। ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਹਾਂ, ਜੇ ਕੋਈ ਕੰਮਾਂ ਚੋਂ ਕੰਮ ਕਰਨ ਵਾਲਾ ਕੰਮ ਹੈ ਤਾਂ RAM ਨਾਮ ਜਪ। ਹੱਥਾਂ ਪੈਰਾਂ ਨਾਲ ਜੇ ਅਸੀਂ ਦਿਹਾੜੀ ਵੀ ਕਰਨ ਜਾਣਾ ਆ, ਕੋਈ ਵੀ ਆਪਣੀ ਜੋਬ ਕਰਨ ਜਾਣਾ ਆ, ਉਸ ਪਰਮੇਸ਼ਰ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਤੋਂ ਬਗੈਰ ਨਹੀਂ ਜਾਣਾ, ਕਿਉਂਕਿ ਉਹਨਾਂ ਨੇ ਸਾਨੂੰ ਸਾਰਾ ਕੁਝ, ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਭੇਜਿਆ ਆ। ਇਸ ਕਲਯੁਗ ਦੇ ਵਿੱਚ ਵਿਚਰਦੇ ਹੋਏ ਉਹ ਪਰਮੇਸ਼ਰ ਅਕਾਲ ਪੁਰਖ ਦੇ RAM ਨਾਮ ਨੂੰ ਜਪਣਾ, ਉਸਦੇ ਸ਼ੁਕਰਾਨਾ ਕਰਦੇ ਰਹਿਣਾ ਹੈ। RAM ਨਾਮ ਜਪ ਹਿਰਦੇ ਮਾਹਿ, ਹਿਰਦੇ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪਣਾ ਕਰ। ਨਾਨਕ ਪਤ ਸੇਤੀ ਘਰ ਜਾਹੇ। ਮਹਾਰਾਜ ਜੀ ਕਹਿੰਦੇ ਹਨ ਕਿ ਫਿਰ ਤੂੰ ਆਪਣੀ ਜਿਹੜੀ ਇੱਜ਼ਤ ਆ ਸੱਚਖੰਡ ਰੂਪੀ ਘਰ ਵਿੱਚ ਪਹੁੰਚ ਜਾਵੇਂਗਾ, ਕਿ ਇੱਜ਼ਤ ਨਾਲ ਪਹੁੰਚੇਗਾ, ਸਰਖਰੂ ਪਹੁੰਚੇਗਾ। ਜੇ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਦਾ RAM ਨਾਮ ਜਪੇਂਗਾ, ਹਿਰਦੇ ਦੇ ਵਿੱਚ ਰੱਖੇਗਾ, ਉਸ ਨੂੰ ਚੇਤੇ ਕਰਾਂਗਾ, ਤੇ ਮਹਾਰਾਜ ਕਹਿੰਦੇ ਨੇ ਉਸ ਅਕਾਲ ਪੁਰਖ ਦੀ ਸੱਚੀ ਦਰਗਾਹ ਦੇ ਵਿੱਚ ਉੱਥੇ ਨਿਵਾਸ ਕਰੇਗਾ, ਭਾਵ ਕਿ ਇੱਜ਼ਤ ਸਰਖਰੂ ਪਹੁੰਚੇਗਾ। ਤੇ ਜਿਹੜੇ ਨਹੀਂ ਜਪਦੇ ਤੇ ਮਹਾਰਾਜ ਕਿੰਨੇ ਉਹਨਾਂ ਬਾਰੇ ਕੀ ਕੁਝ ਲਿਖਦੇ ਨੇ, ਕਹਿੰਦੇ ਨਾ ਜਿਸਨੋ ਬਿਸਰੇ ਪੁਰਖ ਵਿਧਾਤਾ, ਜਲਤਾ ਫਿਰੇ ਰਹੇ ਨਿਤ ਤਾਤਾ।
ਕਿਰਤ ਘਣੇ ਕੋ ਰਖੇ ਨਾ ਕੋਈ ਨਰਕ ਘੋਰ ਮੈਂ ਪਾਵਣਾ। ਫਿਰ ਤੇ ਨਰਕਾਂ ਦੇ ਵਿੱਚ ਮਹਾਰਾਜ ਨੇ ਪਾਉਣਾ, ਕੋਈ ਵੀ ਨਹੀਂ ਰੱਖਦਾ, ਨਾ ਕੋਈ ਵਿਚੋਲਾ ਹੀ ਬਣਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਇਸ ਤਰ੍ਹਾਂ ਲਪਟ ਰਹਿਓ ਰਸ ਲੋਭੀ ਪਤੰਗ, ਪਤੰਗੇ ਵਾਂਗ ਲੋਭੀ ਹੋ ਕੇ ਮਾਇਆ ਵਿੱਚ ਨਹੀਂ ਸਾਰਾ ਲਪਟ ਜਾਣਾ। ਉਸ ਪਰਮੇਸ਼ਰ ਅਕਾਲ ਪੁਰਖ ਨੂੰ ਵੀ ਯਾਦ ਕਰਨਾ, ਕਿਉਂਕਿ ਜਦੋਂ ਯਾਦ ਕਰਾਂਗੇ ਸਾਡਾ ਹਿਰਦਾ ਕੋਮਲ ਹੋਵੇਗਾ। ਕੋਈ ਵੀ ਸਾਡੇ ਕੋਲੋਂ ਜਿਵੇਂ ਗਰੀਬਾਂ ਦੇ ਉੱਤੇ ਸਾਨੂੰ ਦਇਆ ਆਵੇਗੀ, ਹਰ ਇੱਕ ਚੀਜ਼ ਮਹਾਰਾਜ ਨੂੰ ਜਿੱਦਾਂ ਸਾਰਿਆਂ ਦੇ ਉੱਤੇ ਦਇਆ ਆਉਂਦੀ ਹੈ। ਮਹਾਰਾਜ ਦੇ ਵੱਡੇ ਵੱਡੇ ਪਾਪੀਆਂ ਦੇ ਉੱਤੇ ਦਇਆ ਆ ਗਈ, ਮਹਾਰਾਜ ਨੇ ਉਹਨਾਂ ਨੂੰ ਬਖਸ਼ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ ਕਿ ਗੁਰਬਾਣੀ ਨਾਲ ਜੁੜੋਗੇ ਤੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੋਗੇ, ਹਿਰਦਾ ਕੋਮਲ ਹੋ ਜਾਵੇਗਾ ਤੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰਗਾਹ ਦੇ ਵਿੱਚ ਸੱਚੀ ਇੱਜ਼ਤ ਪਾਵੋਗੇ। ਸੋ ਆਪ ਸਮੂਹ ਸੰਗਤਾਂ ਨੇ 15ਵੀਂ ਪੌੜੀ ਅਸ਼ਟਪਦੀ ਦੀ ਚੌਥੀ ਪੌੜੀ ਚੌਥਾ ਪਦਾ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।